ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲਡੀ ਬਰਾੜ ਗੈਂਗਸਟਰ ਜਿਹੜਾ ਕੈਨੇਡਾ ਰਹਿੰਦਾ ਹੈ, ਜਾਂ ਕਈ ਵਾਰੀ ਖਬਰਾਂ ਇਹ ਹੁੰਦੀਆਂ ਨੇ ਕਿ ਅਮਰੀਕਾ ਫਿਰਦਾ ਹੈ। ਉਹਨੇ ਇੱਕ ਆਡੀਓ ਕਾਲ ਕਰਕੇ ਜਾਂ ਕਹਿ ਲਈਏ ਇੱਕ ਆਡੀਓ ਉਹਦੀ ਕਲਿੱਪ ਆਈ ਹੈ, ਜਿਹਦੇ ਵਿੱਚ ਉਹ ਧਮਕੀਆਂ ਦਿੰਦਾ ਹੈ। ਧਮਕੀਆਂ ਕਿਉਂ ਦਿੰਦਾ ਹੈ? ਗੈਂਗਸਟਰਵਾਦ ਖਤਮ ਕਰਨ ਵਾਸਤੇ ਜਿਹੜੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੈ, ਉਹਦੀ ਸ਼ੁਰੂਆਤ ਜਿਹੜੀ ਹੈ ਗੋਲਡੀ ਬਰਾੜ ਦੇ ਘਰ ਤੋਂ ਕੀਤੀ ਹੈ। ਉਹਦੇ ਮਾਤਾ ਪਿਤਾ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਗ੍ਰਿਫਤਾਰ ਤਾਂ ਕੀਤਾ ਹੈ, ਇੱਕ ਕਾਲ ਆਉਂਦੀ ਹੈ, ਕਿਸੇ ਦੇ ਕੋਲੋਂ 50 ਲੱਖ ਦੀ ਜ਼ਬਰਨ ਫਿਰੌਤੀ ਮੰਗੀ ਜਾਂਦੀ ਹੈ ਤੇ ਇਹ ਮਾਮਲਾ ਚੱਲਦਾ ਸੀ, ਉਹਦੇ ਆਧਾਰ ਤੇ ਉਹਦੇ ਮਾਂ ਪਿਓ ਨੂੰ ਅਰੈਸਟ ਕੀਤਾ ਹੈ, ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ, ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਗਈ ਹੈ। ਤੇ ਜਦੋਂ ਇਹ ਖਬਰ ਮੀਡੀਆ ਤੇ ਚੱਲੀ, ਗੋਲਡੀ ਬਰਾੜ ਤੱਕ ਪਹੁੰਚੀ, ਤਾਂ ਉਹ ਇਹ ਕਹਿੰਦਾ ਹੈ ਕਿ ਅਸੀਂ ਕੋਈ ਸਾਧ ਨਹੀਂ ਮਾਰਿਆ, ਅਸੀਂ ਉਹ ਬੰਦੇ ਮਾਰੇ ਜਿਹੜੇ ਗਲਤ ਸੀ। ਮੈਂ ਹਿੱਕ ਠੋਕ ਕੇ ਕਹਿੰਦਾ, ਜਿਹੜੇ ਮੇਰੇ ਨਾਲ ਦੁਸ਼ਮਣੀ ਕੱਢਦੇ ਸੀ, ਆਪਣੇ ਦੁਸ਼ਮਣ ਮਾਰੇ ਨੇ। ਉਹਨੇ ਇਹ ਗੱਲ ਕਹੀ। ਤੇ ਹੁਣ ਵੀ ਉਹ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਧਮਕੀਆਂ ਦਿੰਦਾ ਹੈ ਕਿ ਤੁਸੀਂ ਇਕੱਲੇ ਪੰਜਾਬ ਵਿੱਚੋਂ, ਅਸੀਂ ਪੂਰੀ ਦੁਨੀਆ ਵਿੱਚ ਹੈਗੇ ਹਾਂ। ਜੇ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ ਤਾਂ ਅਸੀਂ ਹਰ ਰੋਜ਼ ਇੱਕ ਬੰਦਾ ਮਾਰ ਸਕਦੇ ਹਾਂ। ਇਹ ਗੋਲਡੀ ਬਰਾੜ ਨੇ ਕਿਹਾ। ਅੱਛਾ, ਇਹ ਕਤੀੜ ਤੋਂ ਹੁਣ ਪੁੱਛੀਏ ਵੀ ਤੇਰੇ ਮਾਂ ਪਿਓ ਜਦੋਂ ਫੜ ਲਏ, ਤੈਨੂੰ ਦੁੱਖ ਲੱਗਿਆ। ਜਿਹੜੇ ਮਾਂ ਪਿਓ ਦੇ ਇਕਲੌਤੇ ਬੱਚੇ, ਇਕਲੌਤਾ ਮੁੰਡਾ ਮਾਰਿਆ ਗਿਆ ਤੁਹਾਡੀਆਂ ਕਰਤੂਤਾਂ ਕਰਕੇ, ਤੁਸੀਂ ਮਾਰ ਦਿੱਤਾ, ਤੇ ਉਹ ਕਿਸੇ ਦੇ ਮਾਂ ਪਿਓ ਨਹੀਂ ਸੀ? ਤੁਹਾਡਾ ਕੰਮ ਕੀ ਹੈ? ਤੁਸੀਂ ਲੋਕਾਂ ਨੂੰ ਫੋਨ ਕਰਕੇ ਧਮਕੀਆਂ ਦਿੰਦੇ ਹੋ, ਫਿਰੌਤੀਆਂ ਮੰਗਦੇ ਹੋ, ਬੰਦੇ ਮਾਰਦੇ ਹੋ। ਇਹ ਕੋਈ ਤੁਹਾਡਾ ਦੀਨ, ਧਰਮ, ਕੋਈ ਮਜ਼ਹਬ ਕੀ ਹੈ? ਬਹੁਤ ਲੋਕ ਡਰਦੇ ਬੋਲਦੇ ਨਹੀਂ ਕਿ ਕਿਸੇ ਨੂੰ ਧਮਕੀ ਆ ਜਾਊ, ਕਿਸੇ ਨੂੰ ਗਾਲ ਕੱਢਣਗੇ, ਕਿਸੇ ਨੂੰ ਮਾਰ ਦੇਣਗੇ। ਮੈਂ ਚੈਲੰਜ ਕਰਦਾ ਜਿੰਨੇ ਵੀ ਦੁਨੀਆ ਭਰ ਦੇ ਗੈਂਗਸਟਰ ਨੇ, ਕਿਹਨੂੰ ਕਿਹਨੂੰ ਮਾਰੋਗੇ? ਕਿਹਨੂੰ ਕਿਹਨੂੰ ਮਾਰ ਦਿਓਗੇ ਪੂਰੀ ਦੁਨੀਆ ਦੇ ਵਿੱਚ? ਕੀ ਜਿਹੜੀ ਮੁਲਕਾਂ ਦੇ ਵਿੱਚ ਪੁਲਿਸ ਲੱਗੀ ਆ, ਆਰਮੀ ਲੱਗੀ ਆ, ਉਹਨਾਂ ਨੇ ਚੂੜੀਆਂ ਪਾਈਆਂ ਹੋਈਆਂ?
ਜੇ ਇੰਨਾ ਹੀ ਤੈਨੂੰ ਆਪਣੇ ਮਾਂ ਪਿਓ ਦਾ ਦੁੱਖ ਹੈ, ਫਿਰ ਕਤੀੜੇ ਤੂੰ ਕੈਨੇਡਾ ਬੈਠਾ, ਅਮਰੀਕਾ ਬੈਠਾ ਭੌਂਕੀ ਜਾਂਦਾ, ਇੰਡੀਆ ਆ ਕੇ ਫਿਰ ਪੁਲਿਸ ਦੇ ਮੱਥੇ ਵਿੱਚ ਵੱਜ ਸਿੱਧਾ। ਕਿਸੇ ਨੇ ਹੱਥੇ ਬੰਦੇ ਨੂੰ ਮਾਰਨਾ ਬੜਾ ਸੌਖਾ ਹੈ, ਮਾਰ ਦਿਓਗੇ, ਕੀ ਕਰ ਲਿਆ ਤੁਸੀਂ ਮਾਰ ਕੇ? ਕਿੰਨੇ ਕੁ ਨੂੰ ਮਾਰ ਦਿਓਗੇ? ਜੇ ਇੰਨਾ ਹੀ ਲੱਤਾਂ ਭਾਰ ਝੱਲਦੀਆਂ ਨੇ, ਸੂਰਮੇ ਅਖਵਾਉਂਦੇ ਆਪਣੇ ਆਪ ਨੂੰ, ਤਾਂ ਫਿਰ ਪੰਜਾਬ ਪੁਲਿਸ ਨੇ ਤੇਰੀ ਮਾਂ ਨੂੰ, ਤੇਰੇ ਪਿਓ ਨੂੰ ਅਰੈਸਟ ਕੀਤਾ ਹੋਇਆ ਹੈ, ਤੇ ਆ ਕੇ ਸਰੈਂਡਰ ਕਰ ਫਿਰ, ਆਪਣੀਆਂ ਗਲਤੀਆਂ ਦੀ ਸਜ਼ਾ ਭੁਗਤ ਫਿਰ ਆਪ ਆ ਕੇ। ਜਾਂ ਫਿਰ ਆਪਣੀ ਜਿਹੜੀ ਕਤੀੜ ਲਈ ਫਿਰਦਾ ਹੈ, ਤੇਰੇ ਬੰਦੇ ਜਿੱਥੇ ਬੈਠੇ ਨੇ ਉਹਨਾਂ ਨੂੰ ਕਹਿ ਵੀ ਪੰਜਾਬ ਪੁਲਿਸ ਦੇ ਨਾਲ ਪੰਗਾ ਲਵੇ ਤੇ ਆਪਣੇ ਮਾਂ ਪਿਓ ਨੂੰ ਛੁਡਾ ਲਵੇ। ਫਿਰ ਸਵਾਦ ਤਾਂ ਹੁਣ ਆਉਣਾ ਨਾ, ਤੁਹਾਡੇ ਘਰਾਂ ਤੋਂ ਸ਼ੁਰੂਆਤ ਹੋਣੀ ਹੈ, ਹੋਣੀ ਵੀ ਚਾਹੀਦੀ ਹੈ। ਪੰਜਾਬ ਨੇ ਗੈਂਗਸਟਰਵਾਦ ਦਾ ਕੁਝ ਵੀ ਨਹੀਂ, ਅੱਤਵਾਦ ਦਾ ਦੌਰ ਦੇਖਿਆ ਹੋਇਆ ਹੈ। ਘਰਾਂ ਦੇ ਘਰ ਉਜੜ ਗਏ, ਬੇਪਤ ਇੱਥੇ ਔਰਤਾਂ ਹੋਈਆਂ, ਸ਼ਰੇਆਮ ਘਰਾਂ ਦੇ ਵਿੱਚ ਖਾੜਕੂ ਕਹਿ ਕੇ, ਗੈਂਗਸਟਰ ਕਹਿ ਕੇ ਇੱਜ਼ਤਾਂ ਲੁੱਟੀਆਂ ਗਈਆਂ, ਤੇ ਤੁਹਾਨੂੰ ਸ਼ਰਮ ਮਾੜੀ ਮੋਟੀ ਆਉਂਦੀ ਨਹੀਂ? ਹੁਣ ਤੇਰਾ ਮਾਂ ਪਿਓ ਫੜ ਲਿਆ, ਤੈਨੂੰ ਦੁੱਖ ਲੱਗਿਆ। ਜੇ ਇੰਨਾ ਹੀ ਸੂਰਮਾ ਹੈ ਤੂੰ, ਜੇ ਇੰਨੀ ਲੱਤਾਂ ਭਾਰ ਝੱਲਦੀਆਂ ਨੇ, ਦਮ ਹੈਗਾ, ਫਿਰ ਕੈਨੇਡਾ ਜਾ ਕੇ ਲੁਕਿਆ ਕਿਉਂ ਬੈਠਾ? ਫਿਰ ਇੰਡੀਆ ਆ ਕੇ ਲੜ, ਨਾਲੇ ਪਤਾ ਲੱਗੇ ਵੀ ਤੁਹਾਡੀ ਲੜਾਈ ਕਿਸ ਵਿਸ਼ੇ ਤੇ ਹੈ, ਕਿਸ ਮੁੱਦੇ ਤੇ ਲੜਾਈ ਹੈ, ਸਰਕਾਰ ਨਾਲ ਤੁਹਾਡੀ ਟੱਕਰ ਕੀ ਹੈ, ਨਾਲੇ ਪਤਾ ਲੱਗ ਜੇ। ਜੇ ਸਿਸਟਮ ਦੇ ਵਿੱਚ ਕੋਈ ਗੜਬੜ ਹੈਗੀ ਆ ਤਾਂ ਫਿਰ ਸਿਸਟਮ ਦੇ ਨਾਲ ਟੱਕਰ ਲਓ ਨਾ ਆ ਕੇ। ਪੰਜਾਬ ਦੇ ਵਿੱਚ ਆ ਕੇ ਇਲੈਕਸ਼ਨ ਲੜੋ, ਲੋਕਾਂ ਨੂੰ ਜੋੜੋ ਨਾਲ ਆ ਕੇ, ਪਤਾ ਲੱਗੇ ਵੀ ਤੁਹਾਡੀ ਲੜਾਈ ਕਿਸ ਮਕਸਦ ਲਈ ਹੈ। ਲੋਕ ਮਾਰਨੇ ਬੜੇ ਸੌਖੇ ਹੈ, ਕਿਹਨੂੰ ਕਿਹਨੂੰ ਮਾਰੋਗੇ? ਮਤਲਬ ਕੀ ਆ ਕਿ ਪਹਿਲਾਂ ਲੋਕ ਬੋਲਦੇ ਨਹੀਂ ਸੀ, ਹੁਣ ਬੋਲਣਾ ਸ਼ੁਰੂ ਕਰ ਦਿੱਤਾ। ਤੁਸੀਂ ਧਮਕੀਆਂ ਕਿਹਨੂੰ ਦਿੰਦੇ ਹੋ? ਜੇ ਤੁਸੀਂ ਚਾਰ ਪੈਸੇ ਇਕੱਠੇ ਕਰਦੇ ਹੋ, ਲੁਕ ਛਿਪ ਕੇ ਕ੍ਰਾਈਮ ਕਰਨਾ, ਧਮਕੀ ਦੇਣੀ, ਇਹ ਕੋਈ ਬਹਾਦਰਾਂ ਵਾਲਾ ਕੰਮ ਹੈ? ਤੁਸੀਂ ਆਪ ਕਿੰਨੇ ਕੁ ਮਾਰਤੇ? ਇੱਥੇ ਭਾੜੇ ਦੇ ਟੱਟੂ ਖਰੀਦ ਕੇ ਤੁਸੀਂ ਦੇ ਕੇ 2-4 ਲੱਖ ਰੁਪਇਆ ਬੰਦਾ ਮਰਵਾ ਦਿੰਦੇ ਹੋ, ਫਿਰੌਤੀਆਂ ਮੰਗਦੇ ਹੋ। ਜੇ ਇੰਨਾ ਹੀ ਦਮ ਹੈ ਤਾਂ ਫਿਰ ਸਿੱਧੇ ਆ ਕੇ ਟੱਕਰੋ, ਨਾਲੇ ਪਤਾ ਲੱਗ ਜੇ ਵੀ ਕਿੰਨੇ ਕੁ ਦਲੇਰ ਹੋ ਤੁਸੀਂ। ਸੱਤ ਸਮੁੰਦਰਾਂ ਤੋਂ ਪਾਰ ਤੂੰ ਬੈਠਾ ਹੈ, ਧਮਕੀਆਂ ਦੇ ਕੇ ਤੁਸੀਂ ਪੈਸੇ ਇਕੱਠੇ ਕਰਦੇ ਹੋ। ਬੇਦੋਸ਼ੇ ਲੋਕ, ਜਿਹੜੇ ਬੇਸਹਾਰਾ ਲੋਕ ਸੀ, ਜਿਹਨਾਂ ਅੱਗੇ ਪਿੱਛੇ ਨਹੀਂ, ਉਹਨਾਂ ਨੂੰ ਤੁਸੀਂ ਉਕਸਾਇਆ, ਉਹਨਾਂ ਨੂੰ ਤੁਸੀਂ ਲਾਲਚ ਦੇ ਕੇ ਉਹਨਾਂ ਕੋਲੋਂ ਗਲਤ ਕੰਮ ਕਰਾਏ, ਮੁੜ ਕੇ ਕਿਸੇ ਦੀ ਕੋਈ ਸਾਰ ਨਹੀਂ ਲੈਂਦਾ। ਜਿੰਨੇ ਵੀ ਗੈਂਗਸਟਰ ਦੁਨੀਆ ਭਰ ਦੇ, ਸਭ ਨੂੰ ਚੈਲੰਜ ਹੈ ਵੀ ਜਿਹਦੀਆਂ ਲੱਤਾਂ ਭਾਰ ਝੱਲਦੀਆਂ ਨੇ ਨਾ, ਉਹ ਬਾਹਰ ਬਹਿ ਕੇ ਨਾ ਭਕਾਈ ਕਰੋ, ਇੰਡੀਆ ਆ ਜਾਓ, ਇੰਡੀਆ ਆ ਕੇ ਸਰਕਾਰ ਦੇ ਨਾਲ ਟੱਕਰ ਲਓ, ਜਿਹੜੀ ਤੁਹਾਡੀ ਲੜਾਈ ਹੈ ਉਹ ਆ ਕੇ ਲੜੋ। ਜੇ ਸਿਸਟਮ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਸਿਸਟਮ ਦੇ ਵਿੱਚ ਆ ਜਾਓ। ਫਿਰ ਲੋਕਾਂ ਨੂੰ ਕਿਉਂ ਮਰਵਾ ਰਹੇ ਹੋ? ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰ ਰਹੇ ਹੋ?
ਕਿੱਥੇ ਦਿਓਗੇ ਜਾ ਕੇ, ਕਿੱਥੇ ਭਰੋਗੇ ਜਾ ਕੇ? ਹੁਣ ਤੇਰੇ ਮਾਂ ਪਿਓ ਨੂੰ ਅਗਲਿਆਂ ਨੇ ਫੜ ਲਿਆ, ਫੜਿਆ ਉਦਾਂ ਥੋੜ੍ਹੀ ਹੈ, ਫਿਰੌਤੀ ਮੰਗੀ ਗਈ ਹੈ, ਜਬਰਨ ਵਸੂਲੀ ਦੇ ਕੇਸ ਵਿੱਚ ਉਹਨੂੰ ਫੜਿਆ ਗਿਆ, ਤਾਰਾਂ ਜੁੜੀਆਂ ਨੇ ਤਾਂ ਫੜਿਆ, ਉਦਾਂ ਕੋਈ ਹੋਰ ਨਾ ਫੜ ਲਿਆ। ਜੇ ਤੈਨੂੰ ਆਪਣੇ ਮਾਂ ਪਿਓ ਦਾ ਇੰਨਾ ਹੀ ਹੇਜ ਆਉਂਦਾ ਹੈ ਤੇ ਫਿਰ ਆਪਣੇ ਮਾਂ ਪਿਓ ਨੂੰ ਛੱਡ ਕੇ ਕਿਉਂ ਗਿਆ? ਆਪਣੇ ਮਾਂ ਪਿਓ ਨੂੰ ਛੱਡ ਕੇ ਕਿਉਂ ਗਿਆ? ਭਗੌੜਾ ਕਿਉਂ ਹੋਇਆ? ਦੁਸ਼ਮਣੀਆਂ ਕਿਉਂ ਪਾਲੀਆਂ? ਬੇਵਜ੍ਹਾ ਕਾਰਨ ਲੋਕਾਂ ਨੂੰ ਮਾਰਿਆ ਤੁਸੀਂ। ਆਹ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਤੁਸੀਂ ਜ਼ਿੰਮੇਵਾਰੀਆਂ ਲੈ ਲਈਆਂ, ਕੀ ਕੱਢਿਆ ਤੁਸੀਂ? ਤੁਸੀਂ ਪੈਸਿਆਂ ਦੀ ਖਾਤਰ ਉਹ ਬੰਦਾ ਮਾਰਤਾ, ਹੋਰ ਕਿੰਨਿਆਂ ਕੁ ਨੂੰ ਤੁਸੀਂ ਮਾਰੋਗੇ? ਪੂਰੀ ਦੁਨੀਆ ਦੇ ਗੈਂਗਸਟਰਾਂ ਨੂੰ ਚੈਲੰਜ ਹੈ, ਜਿਹਦੀਆਂ ਵੀ ਲੱਤਾਂ ਭਾਰ ਝੱਲਦੀਆਂ ਨੇ ਉਹ ਬਾਹਰ ਬਹਿ ਕੇ ਨਾ ਭੌਂਕੇ, ਭਾੜੇ ਦੇ ਟੱਟੂਆਂ ਤੋਂ ਕੰਮ ਨਾ ਕਰਾਓ। ਜੇ ਲੱਤਾਂ ਭਾਰ ਝੱਲਦੀਆਂ ਨੇ, ਆਪਣੇ ਆਪ ਆਓ ਫਿਰ ਇੰਡੀਆ, ਪੰਜਾਬ ਸਰਕਾਰ ਨੂੰ ਟੱਕਰ ਦਿਓ, ਸੈਂਟਰ ਸਰਕਾਰ ਨੂੰ ਟੱਕਰ ਦਿਓ। ਤੁਸੀਂ ਕਿਹੜੇ ਸਿਸਟਮ ਦੀ ਗੱਲ ਕਰਦੇ ਹੋ, ਉਸ ਸਿਸਟਮ ਨੂੰ ਸੁਧਾਰਨ ਦੀ ਗੱਲ ਕਰੋ। ਤੁਸੀਂ ਟੱਕਰ ਲਾਓ, ਲੋਕਾਂ ਨੂੰ ਆ ਕੇ ਦੱਸੋ ਵੀ ਆਹ ਸਿਸਟਮ ਖਰਾਬ ਹੈ, ਅਸੀਂ ਸਿਸਟਮ ਦੇ ਖਿਲਾਫ ਲੜਦੇ ਹਾਂ, ਆ ਕੇ ਦੱਸੋ ਤਾਂ ਸਹੀ ਲੋਕਾਂ ਨੂੰ। ਇੱਥੇ ਡੈਮੋਕ੍ਰੇਸੀ ਹੈਗੀ ਆ, ਹਰੇਕ ਨੂੰ ਚੋਣ ਲੜਨ ਦਾ, ਇਲੈਕਸ਼ਨ ਲੜਨ ਦਾ ਸਭ ਨੂੰ ਅਧਿਕਾਰ ਹੈ, ਸਭ ਨੂੰ ਹੱਕ ਹੈ। ਸਰੈਂਡਰ ਕਰੋ ਕੋਰਟ ਵਿੱਚ ਆ ਕੇ, ਤੁਹਾਡੀ ਹੈਲਪ ਹੋਵੇ, ਪਤਾ ਤਾਂ ਲੱਗੇ ਵੀ ਤੁਹਾਡਾ ਮਕਸਦ ਕੀ ਹੈ। ਤੁਸੀਂ ਗੁੰਡਾਗਰਦੀ ਕਰਨੀ ਹੈ, ਧੱਕੇਸ਼ਾਹੀ ਕਰਨੀ ਹੈ, ਕਿੰਨਾ ਕੁ ਚਿਰ ਕਰੋਗੇ? ਪੰਜਾਬ ਦੇ ਲੋਕ ਜਾਗ ਚੁੱਕੇ ਹੈ, ਪੰਜਾਬ ਦੀ ਸਰਕਾਰ ਜਾਗ ਚੁੱਕੀ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਗੈਂਗਸਟਰਵਾਦ ਨੂੰ ਖਤਮ ਕਰਾਂਗੇ। ਔਰ ਮੈਂ ਇੱਕ ਬੇਨਤੀ ਕਰਦਾ, ਜਿੱਥੇ ਵੀ ਕੋਈ ਖਬਰ ਤੁਹਾਨੂੰ ਕਿਸੇ ਗੈਂਗਸਟਰ ਦੀ ਮਿਲਦੀ ਹੈ, ਜਿਹੜਾ ਬੰਦਾ ਧੱਕੇਸ਼ਾਹੀ ਕਰਦਾ ਹੈ, ਉਹ ਪੁਲਿਸ ਨੂੰ ਖਬਰ ਕਰੋ। ਅਸੀਂ ਇਹ ਪੰਜਾਬ ਦੇ ਵਿੱਚੋਂ ਜਿਹੜੀ ਗੈਂਗਸਟਰਵਾਦ ਦੀ ਗੰਦਗੀ ਹੈ, ਉਹ ਸਾਫ਼ ਕਰਨੀ ਹੈ। ਸਾਡੇ ਨੌਜਵਾਨ ਪੰਜਾਬ ਦੇ ਪੰਜਾਬ ਛੱਡ ਕੇ ਫੋਰਨ ਕੰਟਰੀਆਂ ਵਿੱਚ ਜਾ ਰਹੇ ਨੇ ਤੇ ਅਸੀਂ ਇਹ ਜਿਹੜੇ ਸ਼ਾਰਪ ਦਿਮਾਗ ਨੌਜਵਾਨ ਨੇ, ਉਹਨਾਂ ਨੂੰ ਰੋਕਣਾ ਹੈ, ਪੰਜਾਬ ਦੇ ਵਿੱਚ ਰੋਕਣਾ ਹੈ। ਉਹ ਤਾਂ ਰੁਕਣਗੇ ਜੇ ਪੰਜਾਬ ਦਾ ਮਾਹੌਲ ਅਸੀਂ ਠੀਕ ਕਰੀਏ, ਅੱਤਵਾਦ ਨੂੰ ਅਸੀਂ, ਗੈਂਗਸਟਰਵਾਦ ਨੂੰ ਖਤਮ ਕਰ ਚੁੱਕੀਏ, ਇਹ ਤਾਂ ਹੋ ਸਕਦਾ ਹੈ। ਬੜਾ ਦੁੱਖ ਲੱਗਿਆ, ਚੱਕ ਕੇ ਮੌਜ ਨਾਲ ਆਡੀਓ ਪਾਤੀ ਕਿ ਮੇਰੇ ਮਾਂ ਪਿਓ ਨੂੰ ਤੁਸੀਂ ਤੰਗ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ।